ਇਸਾਰੇ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਹੜਾ ਨੇ ਤਬਾਹੀ ਕੀਤੀ ਆ ਜਿਸ ਤਰ੍ਹਾਂ ਰਾਵੀ ਸਤਲੁਜ ਬਿਆਸ ਘੱਗਰ ਦਰਿਆ ਇਸੇ ਤਰ੍ਹਾਂ ਹੀ ਉਂਝ ਦਰਿਆ ਪਠਾਨਕੋਟ ਦੇ ਵਿੱਚ ਪੈਂਦਾ ਚੱਕੀ ਦਰਿਆਵਾ ਜਿਹੜੇ ਦੂਰੇ ਵੱਡੇ ਦਰਿਆਵਾਂ ਦੇ ਵਿੱਚ ਆ ਕੇ ਮਿਲ ਕੇ ਤੇ ਬਹੁਤ ਤਬਾਹੀ ਦਾ ਜਿਹੜਾ ਮੰਜਰ ਆ ਉਹਨਾਂ ਨੇ ਕੀਤਾ ਜਿਹੜੀਆਂ ਲੇਟੈਸਟ ਖਬਰਾਂ ਹੁਣ ਲਈਆਂ ਪਠਾਨਕੋਟ ਤੋਂ ਹਰਪਾਲ ਸਿੰਘ ਹੁਣਾਂ ਤੋਂ ਆਪਣੇ ਜਥੇਬੰਦੀ ਦੀ ਆਗੂ ਆ। ਉਹਨਾਂ ਨੂੰ ਦੱਸਿਆ ਕਿ ਚੱਕੀ ਦਰਿਆ ਜਿਹੜਾ ਇਹ ਦਾ ਪੁਲ ਟੁੱਟਾ ਦੇ ਇਸੇ ਤਰ੍ਹਾਂ ਜਿਹੜਾ ਰਾਵੀ ਦਰਿਆ ਵਾ ਉਹ ਚੜ੍ਹ ਕੇ ਜਿਹੜੇ ਪਾਰਲੇ ਸੱਤ ਪਿੰਡ ਆ ਮਕੌੜਾ ਪੱਤਨ ਤੋਂ ਅਗਲੇ ਪਾਸੇ ਆ। ਉਹਨਾਂ ਦਾ ਸਪਰਕ ਜਿਹੜਾ ਐਸ ਵੇ ਸਾਰੀ ਦੁਨੀਆ ਦੇ ਨਾਲੋਂ ਟੁੱਟਾ ਪਿਆ ਹੋਣਾ। ਇਸੇ ਤਰ੍ਹਾਂ ਅੱਗੇ ਆ ਕੇ ਉਹ ਮਾਰ ਕਰਦਾ ਇਹ ਅਗਲੇ ਪਿੰਡਾਂ ਦੇ ਡੇਰੇ ਬਾਬੇ ਨਾਨਕ ਦੇ ਕੋਲ ਆ ਕੇ ਇਹਨਾਂ ਪਿੰਡਾਂ ਦੇ ਵਿੱਚ ਹੀ ਤੇਜਾਂ ਸੁਤੰਤਰ ਵਾਲੇ ਜੂਨ ਆ। ਜਦੋਂ ਬਾਬਾ ਬੰਦਾ ਸਿੰਘ ਬਾਦਰ ਵਾਲੀ ਜੂਨ ਆ ਉਹਨਾਂ ਦੇ ਚ ਵੀ ਵੱਡੇ ਪੱਦਰ ਤੇ ਆ ਕੇ ਜਿਹੜਾ ਕੋ ਮਾਰ ਕਰਦਾ ਬਨਾਗਵਾ ਨਾਲ ਸੁਖندر ਸਿੰਘ ਹੋਣਾ ਨਾਲ ਸੁਖਜਿੰਦਰ ਸਿੰਘ ਹੋਣਾ ਸਾਰਿਆਂ ਨਾਲ ਗੱਲਬਾਤ ਜਿਹੜੀ ਆ ਕੀਤੀ ਗਈ ਹੈ ਇਸੇ ਤਰ੍ਹਾਂ ਜਿਹੜਾ ਵਿਆਸ ਦਰਿਆ ਵਾ ਇਸ ਪਾਸੇ ਥੱਲੇ ਜੀ ਇਹ ਭੇਟ ਪਤਨ ਵਾਲੇ ਡਾਕਟਰ ਸਾਹਿਬ ਆ ਸੁਖਜਿੰਦਰ ਸਿੰਘ ਉਹਨੂੰ ਉਤਪੋਕਰ ਆਲੇ ਨਿਸ਼ਾਨ ਸਿੰਘ ਵੇੜੇ ਇਹਨਾਂ ਨਾਲ ਗੱਲਬਾਤ ਹੋਈ ਮਾਰ ਗੁਰਜੀਤ ਸਿੰਘ ਬਲੜਵਾ ਦੇ ਨਾਲ ਹੀ ਆ ਇਸੇ ਤਰ੍ਹਾਂ ਕਸ਼ਮੀਰ ਸਿੰਘ ਫਤਿਹ ਕੁੱਲੇ ਦੇ ਨਾਲ ਵੀ ਗੱਲਬਾਤ ਇਹਦੀ ਕੀਤੀ ਗਈ ਆ ਤੇ ਇਸ ਵੇਲੇ ਉਹ ਪਾਣੀ ਦੇ ਵਿੱਚ ਆ ਆਪਣਾ ਮਾਲ ਡੰਗਰ ਜਿਹੜਾ ਵਾ ਉਹਨਾਂ ਨੇ ਸਰਖਾ ਥਾਵਾਂ ਦੇ ਉੱਤੇ ਕਰ ਲਿਆ ਹਾਲਤ ਬਹੁਤੀ ਚੰਗੀ ਨੇ ਨਾਲ ਫਸਲਾਂ ਦੀ ਚੰਗੀ ਆ ਤੇ ਨਾਲ ਉਹਨਾਂ ਦੀ ਚੰਗੀ ਆ ਇਸੇ ਤਰ੍ਹਾਂ ਪਾਰਲੇ ਪਾਸੇ ਚੱਲ ਜੀ ਇਤਿਹਾਸਪੁਰ ਵਾਲੇ ਪਾਸੇ ਇਹ ਕੁਲਦੀਪ ਸਿੰਘ ਬੇਗੂ ਵਾਲੇ ਬਣੀ ਬੈਠੇ ਆ ਇਹ ਇਸੇ ਤਰ੍ਹਾਂ ਹੀ ਬੈਠੇ ਆਪਣੇ ਜਿਹੜੇ ਉੱਲੇ ਪਾਸੇ ਅਬਦੁੱਲਾਪੁਰੀ ਆ ਸਾਰਾ ਪਿੰਡ ਡੁੱਬਾ ਪਿਆ ਸਾਡੀ ਜਥੇਬੰਦੀ ਦਾ ਜਿਹੜਾ ਹੈਗਾ ਇਸੇ ਤਰ੍ਹਾਂ ਹੀ ਇਥੇ ਟਾਂਡੇ ਗੱਲਬਾਤ ਕੀਤੀ ਆ ਇਹਨਾਂ ਦੇ ਨਾਲ ਆਪਣੇ ਆਗੂਆਂ ਦੇ ਜਿਲ੍ਹਾ ਪ੍ਰਧਾਨ ਦੇ ਨਾਲ ਪੁਲਾ ਸਾਹਿਬ ਦੇ ਨਾਲ ਇਸੇ ਤਰ੍ਹਾਂ ਬਾਉਪੋੜਿਆ ਕਪੂਰ ਥਲੇ ਦੇ ਵਿੱਚ ਆ ਜੀਏ ਇਹਨਾਂ ਨਾਲ ਗੱਲਬਾਤ ਜਿਹੜੀ ਕਰਕੇ ਜਾਇਆ ਜਾ ਰਿਹਾ ਮਹਿਮਾਲ ਦੇ ਨਾਲ ਜਾਇਆ ਜਾ ਰਿਹਾ ਅਗਲੇ ਪਾਸੇ ਗੁੱਜਰ ਪੁਰਾਵਾ ਮੁੰਡਾ ਪਿੰਡਿਆ ਜਿੱਥੇ ਬਿਆਸ ਦਿਆ ਆ ਕੇ ਇਹ ਬਹੁਤ ਵੱਡੀ ਦਵਾਈ ਜਿਹੜੀ ਆ ਕੀਤੀ ਆ ਤੇ ਭੈੜ ਢਾਏ ਵਾਲਾ ਜਿਹੜਾ ਇਹਦੇ ਵਿੱਚ ਅਗਲੇ ਪਾਸੇ ਫਿਰੋਜ਼ਪੁਰ ਦੇ ਵਿੱਚ ਫਾਜ਼ਲਕੇ ਦੇ ਵਿੱਚ ਤੇ ਸਭਰਾਵਾਂ ਦੇ ਵਿੱਚ ਜਿੱਥੇ ਸੰਪਰਦਾਵਾਂ ਜਿਹੜੀਆਂ ਉਹ ਵੀ ਆਪਣਾ ਪੂਰਾ ਯਤਨ ਕਰਨ ਗਿਆ ਬੰਨ ਟੁੱਟਣਾ ਤੇ ਪੂਰਾ ਯਤਨ ਜੋ ਕੁੱਲ ਮਾ ਕੇ ਵੇਖਣ ਦੇ ਵਿੱਚ ਮਿਲਿਆ ਵੀ ਐਸ ਵੇਲੇ ਸਰਕਾਰ ਦਾ ਜਿਹੜਾ ਵਤੀਰਾ ਵਾ ਜਿਹੜੀ ਪਿਛਲੀ ਵਾਰੀ ਕਰਦੀ ਦਮ ਗਜੇ ਮਾਰਦੀ ਸੀ ਸਰਕਾਰ ਐਸ ਵੇਲੇ ਹੋਰ ਤੇ ਛੱਡੋ ਦੂਜੀ ਗੱਲ ਬੋਲਣ ਨੂੰ ਤਿਆਰ ਨਹੀਂ ਹੈਗੀ ਜਿਹੜੀ ਬੱਕਰੀ ਦਾ ਮੁਆਵਜ਼ਾ ਕੁਕੜੀ ਦਾ ਮੁਆਵਜ਼ਾ ਸਾਰਿਆਂ ਦੇ ਮੁਆਵਜ਼ੇ ਦੇਵਾਗੇ ਉਹ ਐਸੋਲੇ ਬੋਲਣ ਨੂੰ ਤਿਆਰ ਨਹੀਂ ਲੋਕ ਹੀ ਲੋਕਾਂ ਦੀ ਬਾਹ ਜਿਹੜੀ ਆ ਫੜ ਰਿਆ ਤੇ ਇਹ ਕਹਣਾ ਚਾਹੁੰਦੇ ਆਪਣੀ ਜਥੇਬੰਦੀ ਵਾਲਿਆਂ ਨੂੰ ਇਤਹਾਲਕ ਸੰਪਰਦਾਵਾਂ ਨੂੰ ਜਿਹੜੇ ਹੋਰ ਵੀ ਇਸ ਕਾਰਜ ਦੇ ਵਿੱਚ ਲੱਗੇ ਪਏ ਆਪਣੀਆਂ ਕਿਸ਼ਤੀਆਂ ਲਾ ਕੇ ਘਰ ਘਰ ਰਾਛੂ ਪਾਣੀ ਪਚਾਉਂਦੇ ਆ ਉਹਨਾਂ ਭਰਾ ਭਰਾਵਾਂ ਨੂੰ ਕਹਿਣਾ ਚਾਹੁੰਦੇ ਆ ਕਿ ਤੁਸੀਂ ਠੀਕ ਆ ਜਿੰਨੀ ਵੱਡੀ ਸੇਵਾ ਕਰ ਰਹੇ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਆਪਣੀ ਜਥੇਬੰਦੀ ਵਾਲਿਆਂ ਨੂੰ ਅਸਾਰ ਮਜ਼ਦੂਰ ਸੰਘਰਸ਼ ਕਮੇਟੀ ਨੂੰ ਕਹੋਗੇ ਜਿੱਥੇ ਵੀ ਆਪਣੇ ਪੀੜਤ ਇਹ ਬੰਦੇ ਆ ਜੋਨ ਪਤਰੀ ਉਹਨਾਂ ਦੇ ਕੋਲ ਪਹੁੰਚਣਾ ਚਾਹੀਦਾ ਪਹੁੰਚ ਕੇ ਉਹਨਾਂ ਦੀ ਸੋਖ ਸਣਾ ਲੜੀ ਚੈਦੀ ਆ ਇਸੇ ਤਰ੍ਹਾਂ ਹੀ ਜਿਹੜੀ ਚੀਜ਼ ਵੀ ਲੋੜ ਆ ਉਹ ਉਥੇ ਸੜਕ ਥਾਵਾਂ ਦੇ ਉੱਤੇ ਉਹਨਾਂ ਨੂੰ ਕਰਕੇ ਤੇ ਉਥੇ ਇਹ ਪਹੁੰਚਾਉਣੀ ਚਾਹੀਦੀ ਆ ਅਸੀਂ ਆਪਣੀ ਸੂਬਾ ਕਮੇਟੀ ਦੇ ਅਸਾਰ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਹੀ ਸਾਡੀ ਇਹ ਵੀ ਸੂਬਾ ਕਮੇਟੀ ਵੱਲੋਂ ਜਿਹੋ ਜਿਹੀ ਵੀ ਲੋੜ ਬੰਦੀ ਆ ਜਿਹੜੇ ਵੀ ਇਲਾਕੇ ਦੇ ਵਿੱਚ ਸੂਬਾ ਕਮੇਟੀਆਂ ਲੱਗੂ ਉਸ ਇਲਾਕੇ ਦੇ ਵਿੱਚ ਸੀ ਤਾਂ ਕਹਿਣਾ ਚਾਹੁੰਦੇ ਆਪ ਆਪਣੇ ਆਗੂਆਂ ਨੂੰ ਸਾਡੇ ਪ੍ਰਤੀ ਜੇ ਵੀ ਲੋੜਵੰਦੀ ਆ ਉਹ ਸਾਰੀ ਜਿਹੜੀ ਆ ਉਹ ਸਾਡੇ ਨਾਲ ਸੰਪਰਕ ਕਰ ਸਕਦਾ ਉਥੇ-ਉਥੇ ਵੀ ਜਿਹੜੀ ਚੀਜ਼ ਦੀ ਲੋੜ ਆ ਉਥੇ ਉਹ ਪਹੁੰਚਾਈ ਜਾਊਗੀ ਕਿਉਂਕਿ ਜਿਹੜੇ ਹਾਲਾਤ ਐਸੋ ਨੇ ਬੜਿਆ ਸਰਕਾਰ ਦੀ ਇੱਕ ਆਖਾਣ ਆਪਣੇ ਪੰਜਾਬ ਦੇ ਵਿੱਚ ਵੀ ਭੁੱਖੀ ਮਰੇ ਉਖਲੀ ਦੇ ਡਬਕੇ ਲਾਵੇ ਛੱਜ ਇਹ ਹਾਲਾਤ ਆ ਇਹਨਾਂ ਸਾਨੂੰ ਦੇਣਾ ਕਿ ਇਹ ਸਾਡੀਆਂ ਜ਼ਮੀਨਾਂ ਨੂੰ ਪਹੇਜੇ ਜ਼ਮੀਨਾਂ ਨੂੰ ਪਹੇਜੇ ਜ਼ਮੀਨਾਂ ਵੇਚ ਕੇ ਦੇ ਜਿਹੜਾ ਹਜ਼ਾਰ-ਹਜ਼ਾਰ ਬੀਪੀਆ ਨੂੰ ਦੇੜਾ ਉਹਦੀ ਤਿਆਰੀ ਹੋਈ ਫਿਰਦੀ ਉਹ ਤੋਂ ਪਿੱਛੇ ਠੱਕਿਆ ਤੇ ਉਹ ਤੋਂ ਬਾਅਦ ਜਿਹੜੇ ਕਿਸਾਨ ਐਸ ਵੇਲੇ ਵੱਡੀ ਮੁਸੀਬਤ ਦੇ ਵਿੱਚ ਸਾਰੇ ਪੰਜਾਬ ਦੇ ਕਿਸਾਨ ਦਰਿਆਵਾਂ ਦੇ ਕੰਢਿਆਂ ਤੇ ਤੁਸੀਵਾਨਾਂ ਤੇ ਆਪਣਾ ਮਾਲ ਦੇ ਅੰਦਰ ਲੈ ਕੇ ਬੈਠੇ ਆ ਉਹਦੇ ਬਾਅਦ ਤੇ ਸਾਡਾ ਜਿਹੜਾ ਸੁੱਚਾ ਪੰਜਾਬ ਦਾ ਭਾਈਚਾਰਾ ਸਾਰਿਆਂ ਨੂੰ ਪੀਲ ਕਰਦੇ ਆ ਕਿ ਉਹਨਾਂ ਬੀੜ ਤੋਂ ਲੋਕਾਂ ਦੀ ਜੜੀ ਆ ਮਦਦ ਕੀਤੀ ਜਾਵੇ ਸੰਕਟ ਆਉਂਦੇ ਹੁੰਦੇ ਆ ਸੰਕਟ ਲੰਘ ਜਾਂਦੇ ਹੁੰਦੇ ਆ ਇਹ ਸੰਕਟ ਵੀ ਆਉਣੇ 23 ਚ ਵੀ ਆਇਆ ਇਹ ਸੰਕਟ ਐਰ ਕੀ ਵੀ ਆਇਆ ਉਦੋਂ ਵੀ ਲੰਘ ਗਿਆ ਐਰ ਕੀ ਵੀ ਸੰਕ ਜਿਹੜਾ ਲੰਘ ਜਣਾ ਇਸ ਕਰਕੇ ਸਾਨੂੰ ਇੱਕ ਦੂਜੇ ਦੀ ਬਾਹ ਫੜ ਕੇ ਇੱਕ ਦੂਜੇ ਦੇ ਨਾਲ ਐ ਪੂਰੀ ਸਤਾ ਕਰਕੇ ਸਾਨੂੰ ਆਪਣਾ ਜਿਹੜਾ ਤੇ ਇਹ ਸਿਰੇ ਲਾਉਣਾ ਚਾਹੀਦਾ ਦੁੱਖ ਦੀ ਘੜੀ ਦੇ ਵਿੱਚੋਂ ਤੇ ਮੈਂ ਸਾਰੀ ਜਥੇਬੰਦੀ ਨੂੰ ਅਪੀਲ ਕਰਦਾ ਵੀ ਪ੍ਰੈਸ ਨੋਟ ਜਾਰੀ ਕਰੋ ਜਿਹੜੇ ਜੋਨਾ ਦੇ ਪ੍ਰਧਾਨ ਆ ਜਿਹਨਾਂ ਦੇ ਪ੍ਰਧਾਨ ਆ ਉਹ ਸਾਰੇ ਆਪਣਾ ਪ੍ਰੈਸ ਨੋਟ ਆਪਣੇ ਪੀੜਤ ਥਾਵਾਂ ਤੇ ਇਹ ਪ੍ਰੈਸ ਨੋਟ ਜਾਰੀ ਕਰਕੇ ਤੇ ਇੱਕ ਤਜਰਬਾ ਸਰਕਾਰ ਤੋਂ ਜਿਹੜੀ ਮਾਅਬਜੇ ਦੀ ਮੰਗ ਹੈ ਜਿਹੜੀ ਉਹ ਕੀਤੀ ਜਾਵੇ ਦੇਣਾ ਲੈਣਾ ਇਹਨਾਂ ਕੀ ਆ ਪਰ ਇਹਨਾਂ ਤੋਂ ਮੰਗ ਤੇ ਕੀਤੀ ਜਾਵੇ ਇਹਨਾਂ ਦਾ ਚਿਹਰਾ ਮੋਰਾ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਨੰਗਾ ਹੋ ਜਾਊਗਾ ਕਿ ਇਹ ਪਿਛਲੇ ਸਮੇਂ ਦੇ ਵਿੱਚ ਇਹਨਾਂ 23 ਕੀ ਕੀਤਾ ਤੇ ਹੁਣ ਜੇ 25 ਝੜ ਆ ਗਿਆ ਤੇ ਹੁਣ ਕੀ ਕੀਤਾ ਤੇ ਅਗਲੇ ਪਾਚੇ ਦੀ ਰਸਤਾਈ ਹੋਣ ਵਾਲੀ ਆ ਉਹਦੇ ਵਿੱਚ ਕਰਤਾ ਜਵਾਬ ਦੇਣਾ ਉਹਦਾ ਇਹਨਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਆਪਣੀ ਮੰਗ ਵੀ ਕਰਨੀ ਚਾਹੀਦੀ ਆ ਉਹਦੇ ਵਿੱਚ ਕੀ ਦਿੰਦੇ ਕੀ ਲੈਂਦੇ ਆ ਉਹ ਅਗਲੀ ਗੱਲ ਆ ਦਰਦੌਰੀ ਵੀ ਹੋਣੀ ਚਾਹੀਦੀ ਆ